ਮੈਂ ਗੱਲ ਕਰਨ ਲੱਗਿਆ ਲੱਖੇ ਸਿਧਾਣੇ ਦੀ, ਸ਼ਰੇਆਮ ਝੂਠ ਬੋਲ ਰਿਹਾ ਕਿ ਸਤਲੁਜ ਦੇ ਵਿੱਚ ਬੁੱਢੇ ਨਾਲੇ ਦਾ, ਗੰਦੇ ਨਾਲੇ ਦਾ ਪਾਣੀ ਆ ਕੇ ਡਿੱਗਦਾ। ਕੌਣ ਕਹਿੰਦਾ ਗੰਦੇ ਨਾਲੇ ਦਾ ਪਾਣੀ? ਨਾਲੇ ਗੰਦਾ ਨਾਲਾ ਤਾਂ ਉਹ ਹੈ ਹੀ ਨਹੀਂ। ਆ ਤੁਸੀਂ ਪਾਣੀ ਦੇਖੋ ਕਿੰਨਾ ਸਾਫ਼ ਆ, ਚਿੱਟਾ ਪਾਣੀ ਆ, ਬੰਦਾ ਇਹਨੂੰ ਪੀ ਵੀ ਸਕਦਾ। ਪੀ ਕੇ ਦਿਖਾ ਵੀ ਅੜੀ।
ਨਹੀਂ ਨਹੀਂ ਯਾਰ, ਮੈਂ ਤਾਂ ਬਾਈ ਚਾਹ ਪੀਤੀ ਆ ਯਾਰ।
ਅੱਛਾ, ਇਹ ਚਲੋ ਇਹ ਚਾਹ ਪੀ ਕੇ ਆਇਆ ਮੁੰਡਾ, ਨਹੀਂ ਤਾਂ ਤੁਹਾਨੂੰ ਪੀ ਕੇ ਦਿਖਾਉਣਾ ਸੀ। ਆ ਪਾਣੀ ਦੇਖ ਲਓ, ਇੰਨਾ ਸਾਫ਼ ਪਾਣੀ ਹੈ ਕਿ ਤੁਸੀਂ ਤੁਸੀਂ ਜਦੋਂ ਇੱਥੇ ਆਓਗੇ ਤੁਹਾਡਾ ਨਹਾਉਣ ਨੂੰ ਜੀ ਕਰੂਗਾ। ਇਹ ਲੱਖਾ ਸਿਧਾਣਾ, ਉਧਰਲੇ ਫਿਰੋਜ਼ਪੁਰ ਮਾਨਸਾ ਵਾਲੇ ਲੋਕ ਜਿਹੜੇ ਆ ਕੇ ਇੱਥੇ ਸੜਕਾਂ ਦੇ ਉੱਤੇ ਧਰਨੇ ਦਿੰਦੇ ਨੇ, ਮੈਂ ਕਹਿੰਦਾ ਉਹ ਗਲਤ ਆ, ਧਰਨੇ ਨਹੀਂ ਦੇਣੇ ਚਾਹੀਦੇ। ਸਾਡੇ ਲੁਧਿਆਣੇ ਵਾਲੇ ਲੋਕ ਬਿਲਕੁਲ ਸਿਆਣੇ ਨੇ, ਇਹਨਾਂ ਨੂੰ ਪਤਾ ਵੀ ਅਸੀਂ ਸੜਕਾਂ ਦੇ ਉੱਤੇ, ਧਰਨਿਆਂ ਦੇ ਉੱਤੇ ਇਸ ਗਰਮੀ ਦੇ ਵਿੱਚ ਨਹੀਂ ਮਰਨਾ। ਇਹ ਸਿਆਣੇ ਲੋਕ ਨੇ, ਇਹ ਏਸੀਆਂ ਦੇ ਵਿੱਚ ਰਹਿਣਾ ਗਿੱਜੇ ਨੇ, ਦੁਕਾਨਦਾਰ ਲੋਕ ਨੇ। ਇੱਧਰ ਜ਼ਮੀਨਾਂ ਦਾ ਰੇਟ ਅੱਠ ਅੱਠ ਕਰੋੜ ਰੁਪਈਆ, ਇਹਨਾਂ ਨੂੰ ਪਤਾ ਵਾ ਜੇ ਸਾਨੂੰ ਕੋਈ ਇੱਥੇ ਪ੍ਰੋਬਲਮ ਆਉਂਦੀ ਅਸੀਂ ਬਾਹਰ ਜਾ ਸਕਦੇ ਹਾਂ। ਸੋ ਇਸ ਕਰਕੇ ਇਹ ਗੁੰਮਰਾਹ ਕਰਨ ਦੀ ਲੋੜ ਨਹੀਂ। ਮੈਂ ਗੱਲ ਪ੍ਰਸ਼ਾਸਨ ਦੀ ਕਰਦਾ ਵੀ ਜਿਹੜੇ ਲੋਕ ਕਹਿੰਦੇ ਆ ਵੀ ਸਰਕਾਰ ਕੰਮ ਨਹੀਂ ਕਰ ਰਹੀ, ਕਿੰਨੇ ਸਾਲ ਹੋ ਗਏ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ, ਕਰੋੜਾਂ ਰੁਪਏ ਲੱਗ ਗਿਆ, ਝੂਠ ਆ, ਬੇਬੁਨਿਆਦ ਗੱਲਾਂ ਨੇ। ਤੁਸੀਂ ਦੇਖੋ ਸਫਾਈ ਹੋਈ ਦੇਖੋ, ਇੱਥੇ ਆ ਕੇ ਬੰਦੇ ਦਾ ਨਹਾਉਣ ਨੂੰ ਜੀ ਕਰਦਾ ਆ। ਮੇਰਾ ਨਾਲ ਵੀਰ ਮੇਰਾ ਆਇਆ, ਇਹ ਆਉਂਦੇ ਸਾਰ ਕੱਪੜੇ ਲਾਹ ਕੇ ਵਿੱਚ ਵੜਨ ਲੱਗਿਆ। ਮੈਂ ਇਹਨੂੰ ਰੋਕਿਆ, ਮੈਂ ਕਿਹਾ ਨਹੀਂ, ਪਹਿਲਾਂ ਆਪਾਂ ਦੱਸ ਦਈਏ ਕਿ ਸਰਕਾਰ ਨੇ ਕਿੰਨਾ ਵਧੀਆ ਕੰਮ ਕੀਤਾ, ਇੱਕ ਤਰੀਕੇ ਨਾਲ ਸੈਰ ਸਪਾਟੇ ਦੀ ਜਗ੍ਹਾ ਬਣਾਈ ਹੋਈ ਆ, ਕਰੋੜਾਂ ਰੁਪਏ ਕਹਿੰਦੇ ਲੱਗ ਗਿਆ, ਸਰਕਾਰ ਪੈਸੇ ਖਾ ਜਾਂਦੇ। ਨਹੀਂ ਖਾਂਦੀ ਪੈਸੇ, ਸਰਕਾਰ ਦੇ ਆਪਦੇ ਬਹੁਤ ਖਰਚੇ ਹੁੰਦੇ ਨੇ, ਅਧਿਕਾਰੀਆਂ ਦੇ ਆਪਦੇ ਖਰਚੇ ਹੁੰਦੇ ਨੇ। ਦੇਖੋ ਤੇਲ ਵੀ ਪਵਾਉਣਾ ਗੱਡੀਆਂ ਦੇ ਵਿੱਚ, ਹੋਰ ਸੌ ਖਰਚੇ ਆ, ਜ਼ਮੀਨਾਂ ਜਾਇਦਾਦਾਂ ਵੀ ਇਕੱਠੀਆਂ ਕਰਨੀਆਂ ਹੋਈਆਂ। ਇਹ ਇਹ ਜਿਹੜੇ ਦੋਸ਼ ਲਾਏ ਨੇ ਸਰਕਾਰਾਂ ਤੇ, ਅਧਿਕਾਰੀਆਂ ਤੇ, ਇਹ ਬੇਬੁਨਿਆਦ ਨੇ। ਮੈਂ ਗੱਲ ਫੈਕਟਰੀਆਂ ਵਾਲਿਆਂ ਦੀ ਕਰਦਾ, ਦੇਖੋ ਬਹੁਤ ਸਹੀ ਹੋ ਰਿਹਾ। ਇਹ ਉਹ ਕਹਿੰਦੇ ਪਾਣੀ ਵਿੱਚ ਸੱਟ ਰਹੇ, ਨਹੀਂ ਸੱਟ ਰਹੇ ਪਾਣੀ, ਬਿਲਕੁਲ ਨਹੀਂ। ਇਹ ਵੀ ਇਹਨਾਂ ਤੇ ਇਲਜ਼ਾਮ ਜਿਹੜੇ ਗਲਤ ਲੱਗੇ ਨੇ, ਜੇ ਪਾਣੀ ਸੱਟਦੇ ਹੋਣ ਤਾਂ ਪਾਣੀ ਗੰਦਲਾ ਨਾ ਗੰਦਲਾ ਹੋ ਜਾਵੇ। ਇਹ ਤਾਂ ਬਿਲਕੁਲ ਸਾਫ਼ ਚਿੱਟਾ ਪਾਣੀ ਆ, ਟ੍ਰੀਟਮੈਂਟ ਪਲਾਂਟ ਲੱਗੇ ਹੋਏ ਨੇ, ਉੱਥੋਂ ਜਿਹੜਾ ਪਾਣੀ ਨਿਕਲਦਾ ਇੰਨਾ ਸਾਫ਼ ਪਾਣੀ ਆ ਕਿ ਜੀ ਕਰਦਾ ਬੰਦਾ ਘੁੱਟ ਭਰ ਕੇ ਉੱਥੋਂ ਹੀ ਪੀ ਲਵੇ, ਮੈਂ ਇੰਨਾ ਮਨ ਕਰਦਾ ਬੰਦੇ ਦਾ। ਸੋ ਇਹ ਸਾਰੇ ਬੇਬੁਨਿਆਦ ਜਿਹੜੇ ਇਲਜ਼ਾਮ ਲੱਗ ਰਹੇ ਆ। ਮੈਂ ਇੱਕ ਹੋਰ ਗੱਲ ਕਰਦਾ ਕਿ ਬਾਰ-ਬਾਰ ਰੋਸ ਕੀਤੇ ਜਾਂਦੇ ਆ। ਹੁਣ ਕਹਿੰਦੇ ਪੰਦਰਾਂ ਤਰੀਕ ਨੂੰ ਇੱਥੇ ਬੰਨ ਲਾਉਣਾ। ਮੈਨੂੰ ਫੇਰ ਪਤਾ ਕਿ ਲੁਧਿਆਣੇ ਦੇ ਲੋਕ ਪੂਰੇ ਸਾਊ ਤੇ ਪੜ੍ਹੇ ਲਿਖੇ ਬੰਦੇ ਨੇ, ਇਹ ਨਹੀਂ ਆਉਣਗੇ, ਇਹ ਸਾਥ ਨਹੀਂ ਦੇਣਗੇ, ਕਿਉਂਕਿ ਇਹਨਾਂ ਨੂੰ ਪਤਾ ਜੇ ਬਿਮਾਰ ਹੋ ਗਏ ਕੋਈ ਗੱਲ ਨਹੀਂ, ਇਲਾਜ ਕਰਾ ਲਾਂਗੇ, ਤਾਂ ਕੀ ਆ, ਪੈਸਾ ਬਹੁਤ ਆ ਸਾਡੇ ਕੋਲੇ, ਬਥੇਰੇ ਪੈਸੇ ਜੋੜੇ ਨੇ, ਇਲਾਜ ਪੀਜੀਆਈ ਹੈਗਾ ਤੇ ਡੀਐਮਸੀ ਡੀਐਮਸੀ ਚੱਲੂ ਕਿਵੇਂ? ਜੇ ਅਸੀਂ ਇਹਨਾਂ ਗੱਲਾਂ ਤੇ ਬੋਲਾਂਗੇ ਤਾਂ ਡੀਐਮਸੀ ਚੱਲੂ ਕਿਵੇਂ? ਸੋ ਇਹ ਜੀਡੀਪੀ ਨੂੰ ਉੱਪਰ ਚੱਕਣ ਦੇ ਵਿੱਚ ਸਾਡੇ ਲੁਧਿਆਣੇ ਵਾਲੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਆ, ਬਹੁਤ ਵੱਡਾ ਸਹਿਯੋਗ ਆ। ਸੋ ਬੇਬੁਨਿਆਦ ਗੱਲਾਂ ਨਾ ਕਰੋ। ਤੁਸੀਂ ਪਾਣੀ ਦੇਖੋ ਕਿੰਨਾ ਸਾਫ਼ ਆ। ਆਉਣ ਵਾਲੇ ਸਮੇਂ ਦੇ ਵਿੱਚ ਆ ਹੁਣ ਲੋਕਾਂ ਨੂੰ ਮੈਂ ਦੱਸਤਾ, ਲੋਕ ਆਉਣਗੇ ਦੇਖੋ ਤਾਂ ਪਾਣੀ ਬੋਤਲਾਂ ਭਰ ਭਰ ਕੇ ਘਰੇ ਲੈ ਕੇ ਜਾਣਗੇ। ਸੋ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਇੰਨੇ ਜੋਰਾਂ ਕਰੋੜਾਂ ਰੁਪਈਆ ਲਾ ਕੇ ਇਹ ਟ੍ਰੀਟਮੈਂਟ ਪਲਾਂਟ ਲਾਏ ਨੇ ਤੇ ਬੁੱਢੇ ਨਾਲੇ ਨੂੰ ਜਿਹੜਾ ਗੰਦਾ ਨਾਲਾ ਕਹਿੰਦਾ, ਗੰਦਾ ਨਾ ਕਹੋ, ਨਾ ਗੰਦਾ ਨਾ ਕਹੋ, ਇਹ ਸਾਫ਼ ਨਾਲਾ ਵਾ, ਇਹ ਪੂਰਾ ਸਾਫ਼ ਆ, ਨਹਾਉਣ ਨੂੰ ਜੀ ਕਰਦਾ, ਝੀਲ ਬਣਾਈ ਹੋਈ ਆ। ਸੋ ਸਰਕਾਰ ਦਾ, ਅਧਿਕਾਰੀਆਂ ਦਾ, ਜਿਹੜੇ ਇੰਨੇ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।